ਮੇਰਾ ਨਾਮ ਮੋਨਿਕਾ ਹੈ। ਮੈਂ ਬਠਿੰਡਾ ਲੋਕਲ ਤੋਂ ਹੀ ਹਾਂ ਜੀ।
ਕਿਸ ਤਰ੍ਹਾਂ ਲੱਗਿਆ ਤੁਸੀਂ?
ਬਹੁਤ ਅਮੇਜ਼ਿੰਗ ਹੈ। ਬੱਚੇ ਮਤਲਬ ਹੌਲੀਡੇਜ਼ ਨੂੰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਆ। ਇਹੋ ਜਿਹੀ ਚੀਜ਼ ਮਿਲ ਗਈ ਤਾਂ ਵਾਕਈ ਮਤਲਬ ਮਜ਼ਾ ਹੀ ਆ ਗਿਆ। ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੋਏ ਦੇਖ ਕੇ, ਬਹੁਤ ਜ਼ਿਆਦਾ। ਹਾਂ ਹਾਂ ਹੋਰ ਮੱਛੀਆਂ ਹੀ ਬਠਿੰਡੇ 'ਚ ਆ ਗਈਆਂ। ਲੋਕ ਦੂਰ ਦੂਰ ਜਾਂਦੇ ਹੈ, ਆਊਟ ਆਫ ਇੰਡੀਆ ਜਾਂਦੇ ਹੈਗੇ ਇਸ ਚੀਜ਼ ਨੂੰ ਦੇਖਣ ਲਈ, ਬਟ ਬਹੁਤ ਅੱਛਾ ਹੈ, ਵਾਕਈ ਨਜ਼ਾਰਾ ਆ ਗਿਆ ਦੇਖ ਕੇ। ਬਸ ਜੀ, ਆਓ, ਦੇਖੋ, ਇੰਜੋਏ ਕਰੋ, ਆਪਣੀ ਹੌਲੀਡੇਜ਼ ਨੂੰ ਇੰਜੋਏ ਕਰੋ। ਹੋਰ ਕੀ ਕਹਿਣਾ, ਸਭ ਦੇਖੋ, ਇੰਜੋਏ ਕਰੋ, ਬਹੁਤ ਅੱਛਾ ਹੈ। Thank you.
ਹੈ ਸਾਡੇ ਬਠਿੰਡਾ ਵਰਗੇ ਸ਼ਹਿਰ 'ਚ ਇਹੋ ਜਿਹਾ ਐਕੁਏਰੀਅਮ ਆਇਆ, ਨਹੀਂ ਤਾਂ ਇਹੋ ਜਿਹੀਆਂ ਚੀਜ਼ਾਂ ਜਾਂ ਤਾਂ YouTube 'ਤੇ ਦੇਖਣ ਨੂੰ ਮਿਲਦੀਆਂ ਜਾਂ ਸਮੁੰਦਰਾਂ ਜਾਂ ਹੋਰ। ਵੈਸੇ ਤਾਂ ਮੈਨੂੰ ਲੱਗਦਾ ਕਿ ਸਾਡੇ ਮਾਲਵੇ ਵਰਗੇ ਏਰੀਏ 'ਚ ਇਹੋ ਜਿਹੀ ਚੀਜ਼ ਤਾਂ ਪਹਿਲੀ ਵਾਰ ਦੇਖਣ ਨੂੰ ਮਿਲੀ ਹੈ ਅਤੇ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਮਤਲਬ ਫੁੱਲ ਟਿਕਟ, ਪੈਸੇ ਵਸੂਲ, ਸਭ ਕੁਝ ਵਸੂਲ। <laughs> Thank you so much.
घर गई, मैं स्पेशल डावाली से ये चीज़ देखने आया हूँ। जो ये बाहर झूले वगैरह लगे हैं, ये तो रेगुलर देखते हैं और जो ये चीज़ हम पहले मोबाइलों में देखी थी, लेकिन आज रियली में पहली बार देख रहे हैं। हाँ जी, हाँ जी, रियल में देखने को मिला, बहुत अच्छा लगा, बहुत बढ़िया।
बच्चों ने एंजॉय किया?
फुल एंजॉय किया जी, पूरा एंटरटेनमेंट किया जी। Thank ये तो अब गिनती नहीं है सारी कितने प्रकार की, बहुत बढ़िया लगा जी। नहीं जी, कभी नहीं देखी। वो ही बता रहा हूँ, पहले मोबाइलों में देखी है, भी रियल में आज इतनी सामने नहीं देखी जी। बहुत बढ़िया लगा जी, thank.
ਮੇਰਾ ਨਾਮ ਹੈ ਰਜਨੀਸ਼ ਹੈ। ਵੰਦਨਾ, ਮੈਂ ਆਪਦੇ ਪਰਿਵਾਰ ਨਾਲ ਆਇਆ ਇੱਥੇ। ਲਵੰਨਿਆ, ਦੱਸੋ ਕਿਵੇਂ ਦਾ ਲੱਗਿਆ? ਕਿੰਨਾ ਅੱਛਾ ਲੱਗਿਆ? ਵਾਧੂ ਅੱਛਾ ਲੱਗਿਆ। ਬਹੁਤ ਵਧੀਆ ਲੱਗਿਆ ਕਿ ਸਾਡੇ ਸ਼ਹਿਰ ਬਠਿੰਡੇ ਵਿੱਚ ਇੰਨਾ ਵਧੀਆ ਐਕੁਏਰੀਅਮ ਆਇਆ ਹੈਗਾ ਬੱਚਿਆਂ ਦਾ ਫਿਸ਼ ਦੇਖਣ ਦਾ, ਅਲੱਗ-ਅਲੱਗ ਤਰ੍ਹਾਂ ਦੀ ਬੱਚਿਆਂ ਨੂੰ ਮਿਲਾਉਣ ਦਾ ਫਿਸ਼ ਨਾਲ, ਕਿ ਕਈ ਤਰ੍ਹਾਂ ਦੀ ਆਪਣੇ ਇੱਥੇ ਫਿਸ਼ਿਸ ਹੁੰਦੀਆਂ ਨੇ। ਨਹੀਂ, ਕਦੇ ਨਹੀਂ ਦੇਖੀਆਂ ਪਹਿਲਾਂ ਇੱਥੇ ਦੀ। ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਨੇ। ਬੇਟਾ, ਵਧੀਆ ਲੱਗਿਆ? ਫੇਰ ਆਏਗਾ? ਸਾਰਿਆਂ ਨੂੰ ਕਹਿ ਦੇ।
ਮੇਰਾ ਨਾਮ ਕਪਿਲ ਹੈ ਜੀ, ਮੈਂ ਲੋਕਲ ਬਠਿੰਡੇ ਤੋਂ ਹੀ ਆ। ਜਦੋਂ ਅਸੀਂ ਸੁਣਿਆ ਇੱਥੇ ਵੀ ਮੇਲਾ ਲੱਗ ਰਿਹਾ ਤੇ ਮੇਲੇ ਦੇ ਵਿੱਚ ਅੰਡਰ ਵਾਟਰ ਫਿਸ਼ ਦਾ ਪ੍ਰੋਗਰਾਮ ਹੈਗਾ, ਬੜੀ ਐਕਸਾਈਟਮੈਂਟ ਨਾਲ ਅਸੀਂ ਆਏ ਇੱਥੇ, ਬੱਚਿਆਂ ਨੂੰ ਲੈ ਕੇ ਆਏ ਤੇ ਬੱਚੇ ਇੰਨੇ ਖੁਸ਼ ਹੋਏ ਫਿਸ਼ ਦੇਖ ਕੇ, ਤਰ੍ਹਾਂ ਤਰ੍ਹਾਂ ਦੀ ਫਿਸ਼। ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇੰਨੇ ਤਰ੍ਹਾਂ ਦੀ ਫਿਸ਼ ਵੀ ਹੁੰਦੀਆਂ ਹਨਾ। ਆਪਾਂ ਜਿਵੇਂ ਪਹਿਲਾਂ ਭਾਈ ਸਾਹਿਬ ਨੇ ਕਿਹਾ ਵੀ ਆਪਾਂ ਇੱਧਰ ਆਪਣੇ ਸਮੁੰਦਰ ਹੈ ਨਹੀਂ ਨੇੜੇ ਤੇੜੇ, ਤਾਂ ਇੰਨੀਆਂ ਫਿਸ਼ਸ ਨੂੰ ਦੇਖ ਕੇ ਬੜੇ ਹੀ ਬੱਚੇ ਇੰਨੇ ਐਕਸਾਈਟਡ ਹੋਏ ਵੀ ਪੁੱਛੋ ਨਾ। ਸਾਨੂੰ ਆਪ ਨੂੰ ਜਦੋਂ ਕਦੇ ਥੱਲੇ ਫਿਸ਼ਾਂ, ਕਦੇ ਉੱਤੇ ਫਿਸ਼ਾਂ, ਇੰਨਾ ਸੋਹਣਾ ਪ੍ਰੋਗਰਾਮ ਅਸੀਂ ਬਠਿੰਡੇ ਪਹਿਲਾਂ ਕਦੇ ਨਹੀਂ ਦੇਖਿਆ। ਬਹੁਤ ਹੀ ਸ਼ਾਨਦਾਰ ਜੀ, ਬਹੁਤ ਹੀ ਸੋਹਣਾ ਪ੍ਰੋਗਰਾਮ ਇੱਥੇ ਆਯੋਜਕਾਂ ਨੇ ਕੀਤਾ। ਸ਼ਹਿਰ ਵਾਸੀਆਂ ਨੂੰ ਕਹਾਂਗੇ ਵੀ ਵੱਧ ਚੜ੍ਹ ਕੇ ਆਓ ਤੇ ਦੇਖੋ, ਇਹ ਬਠਿੰਡੇ ਦੇ ਵਿੱਚ ਪਹਿਲੀ ਵਾਰ ਐਸਾ ਜਿਹੜਾ ਹੈਗਾ ਫਿਸ਼ ਐਕੁਏਰੀਅਮ, ਤੁਹਾਨੂੰ ਐਕੁਏਰੀਅਮ ਨਹੀਂ ਕਹਾਂਗੇ, ਇਹ ਤਾਂ ਸਮੁੰਦਰ ਹੀ ਹੈ ਜੀ, ਦੇਖਣ ਨੂੰ ਮਿਲੇਗਾ ਤੁਹਾਨੂੰ। ਸਾਰੇ ਜਣੇ ਆਓ ਤੇ ਦੇਖੋ ਇਹਨੂੰ, ਬਹੁਤ ਹੀ ਵਧੀਆ ਚੀਜ਼ ਹੈਗੀ ਹੈ, ਬਹੁਤ ਚੰਗੀ। ਫਿਸ਼ ਦੇਖ ਕੇ ਮਜ਼ਾ ਆਇਆ?
क्या नाम क्या नाम है?
जोर से बोलो।
क्या नाम है?
जन्नत।
और कैसे लगा फिश देख?
अच्छा।
अच्छा लगा।
कितनी फिश थी अंदर?
बहुत सारी।
बहुत सारी।
कितनी बड़ी बड़ी फिश थी?
छोटी छोटी थी, छोटी
बहुत बड़ी।
पहले कभी देखा था इतनी फिश?
ਸਰ, ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਲੱਗਿਆ ਮੇਲਾ?
ਮੇਲਾ ਬਹੁਤ ਹੀ ਵਧੀਆ, ਅਮੇਜ਼ਿੰਗ ਆ। ਜਿਹੜੇ ਵੀ ਆਰਗੇਨਾਈਜ਼ਰ ਆ, ਮਸਟ ਇਹਨਾਂ ਨੂੰ ਕੰਗ੍ਰੇਟ ਕਰਨਾ ਚਾਹੀਦਾ ਤੇ ਐਪਰੀਸ਼ੀਏਟ ਕਰਨਾ ਚਾਹੀਦਾ। ਮਤਲਬ ਬਠਿੰਡੇ ਦੇਖੋ, ਆਪਾਂ ਮਤਲਬ ਬਠਿੰਡੇ ਵਾਲੇ ਸਮੁੰਦਰ ਤੋਂ ਦੂਰ ਬੈਠੇ ਆ, ਇਹਨਾਂ ਨੇ ਸਮੁੰਦਰ ਹੀ ਸਾਡੇ ਕੋਲ ਲਿਆਂਦਾ। ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਆ? ਅੱਜ ਮੈਂ ਦਿਨੇ ਦੇਖ ਰਿਹਾ ਸੀ ਵੀ ਰਾਜਸਥਾਨ ਤੋਂ, ਇੱਧਰ ਹਰਿਆਣੇ ਵਾਲੇ ਪਾਸਿਓਂ ਕਾਫੀ ਬੰਦੇ ਆ ਰਹੇ ਆ। ਛੁੱਟੀਆਂ ਹੈਗੀਆਂ ਬੱਚਿਆਂ ਨੂੰ। ਆ ਦੇਖੋ ਬੱਚੇ ਕਿੰਨਾ ਇੰਜੋਏ ਕਰ ਰਹੇ ਨਾ। ਇਹਨਾਂ ਦਾ ਚਿਹਰੇ ਦੇਖ ਕੇ ਹੀ ਆਪਦੇ ਆਪ ਨੂੰ ਖੁਸ਼ੀ ਆਉਂਦੀ ਹੈ ਜਦੋਂ ਦੇਖਦੇ ਆ ਨਾ ਫਿਸ਼ਸ, ਵੱਖਰੀਆਂ ਵੱਖਰੀਆਂ ਫਿਸ਼ਸ, ਜਿਨ੍ਹਾਂ ਫਿਸ਼ਸ ਨੂੰ ਕਦੇ ਡਿਸਕਵਰੀ ਤੇ ਦੇਖਿਆ ਹੈਗਾ, ਉਹ ਸਾਨੂੰ ਦੇਖਣ ਨੂੰ ਮਿਲ ਰਹੀਆਂ। ਇਸ ਤੋਂ ਬਾਅਦ ਅਮੇਜ਼ਿੰਗ ਥਿੰਗ ਮੈਨੂੰ ਲੱਗਦਾ ਨਹੀਂ ਹੁੰਦਾ ਵੀ ਵਰਡ ਡਿਸਕ੍ਰਾਈਬ ਕਰੀਏ, ਵਰਡ ਦੇ ਥਰੂ ਡਿਸਕ੍ਰਾਈਬ ਨਹੀਂ ਹੁੰਦਾ ਹੈਗਾ ਵੀ ਬਹੁਤ ਹੀ ਵਧੀਆ ਉਪਰਾਲਾ ਹੈਗਾ। ਜਿਹੜੇ ਵੀ ਆਰਗੇਨਾਈਜ਼ਰ ਨੇ, ਅਸੀਂ ਉਹਨਾਂ ਦਾ ਬਠਿੰਡੇ ਵਾਲੇ ਧੰਨਵਾਦ ਕਰਦੇ ਹਾਂ ਤੇ ਇਹ ਵੀ ਐਪਰੀਸ਼ੀਏਟ ਕਰਦੇ ਵੀ ਇਹੋ ਜਿਹੇ ਉਪਰਾਲੇ ਹੋਰ ਵੀ ਕੀਤੇ ਜਾਣ।
ਕੀ ਨਾਮ ਹੈ ਬੱਚੇ?
ਪ੍ਰੀਤਿਕਾ।
ਕਿਸ ਤਰ੍ਹਾਂ ਲੱਗਿਆ ਇੱਥੇ ਆ ਕੇ?
ਬਹੁਤ ਚੰਗਾ।
ਕੀ ਕੀ ਵੇਖਿਆ?
ਅਲੱਗ ਅਲੱਗ ਫਿਸ਼ਿਸ।
ਪਹਿਲਾਂ ਕਦੇ ਦੇਖਿਆ ਇਸ ਤਰ੍ਹਾਂ ਬਠਿੰਡੇ 'ਚ?
ਨਹੀਂ।
ਕੀ ਕਹਿੰਦੇ ਆ, ਹੋਰ ਬੱਚਿਆਂ ਨੂੰ ਆਉਣਾ ਚਾਹੀਦਾ ਵੱਧ ਤੋਂ ਵੱਧ?
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਨਵਾਂ
ਰਣਧੀਰ ਬੰਸਲ ਮੇਰਾ ਨਾਮ ਹੈ ਜੀ। ਤੁਹਾਡਾ ਸਵਾਗਤ ਹੈ ਮਿੱਤਰਾਂ ਦਾ, ਮੇਰੇ ਪ੍ਰੈਸ ਵਾਲਿਆਂ ਦਾ।
ਜਿਹੜਾ ਇਹ ਪ੍ਰੋਜੈਕਟ ਤੁਸੀਂ ਨਵਾਂ ਲਾਇਆ, ਕੀ ਕਹਿਣਾ ਚਾਹੁੰਦੇ?
ਇਹ ਪ੍ਰੋਜੈਕਟ ਵੀਰ ਜੀ ਬਠਿੰਡੇ ਦੇ ਵਿੱਚ ਪਹਿਲੀ ਵਾਰ ਆਇਆ। ਸਿੰਗਾਪੁਰ ਦਾ ਕਨਸੈਪਟ ਹੈ ਇਹ ਜਿਹੜਾ ਅਸੀਂ ਲੈ ਕੇ ਆਏ ਹਾਂ। ਹਰ ਤਰ੍ਹਾਂ ਦੀ ਮਛਲੀ, ਮਤਲਬ ਕਹਿਣ ਦਾ ਭਾਵ ਹੈ ਤੁਸੀਂ ਐਂ ਲਾ ਲਓ ਕਿਸੇ ਵੀ ਐਕਵੇਰੀਅਮ 'ਚ ਤੁਹਾਨੂੰ ਰਿਪੀਟ ਨਹੀਂ ਮਛਲੀ ਮਿਲੂਗੀ। ਸਭ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਮਛਲੀਆਂ, ਮੈਕਸੀਮਮ ਫੋਰਨ ਦੀਆਂ ਮਛਲੀਆਂ ਇਸ ਪਬਲਿਕ ਦੇ ਲਈ, ਬੱਚਿਆਂ ਦੇ ਲਈ ਸਪੈਸ਼ਲ ਲੈ ਕੇ ਆਂਦਾ।
ਪਹਿਲਾਂ ਤਾਂ ਨਹੀਂ ਬਠਿੰਡਾ 'ਚ ਕਿਤੇ ਲੱਗਿਆ?
ਨਹੀਂ ਨਹੀਂ, ਬਠਿੰਡਾ 'ਚ ਕੀ, ਪੰਜਾਬ 'ਚ ਵੀ ਕਈ ਸ਼ਹਿਰਾਂ 'ਚ ਅਜੇ ਨਹੀਂ ਲੱਗਿਆ। ਕੋਈ ਚੰਡੀਗੜ੍ਹ ਜਾਂ ਲੁਧਿਆਣਾ ਵਗੈਰਾ ਦੋ ਤਿੰਨ ਜਗ੍ਹਾ ਹੀ ਲੱਗਿਆ। ਉਦੋਂ ਬਾਅਦ ਆਪਾਂ ਬਠਿੰਡੇ ਲੈ ਕੇ ਆਂਦਾ ਹੈਗਾ। ਸ਼ਹਿਰ ਵਾਸੀਆਂ ਨੂੰ ਤਾਂ ਇਹੀ ਅਪੀਲ ਹੈ ਵੀ ਹੁਣ ਸਿੰਗਾਪੁਰ ਜਾਣ ਦੀ ਲੋੜ ਨਹੀਂ, ਇੱਕ ਵਾਰ ਡੇਢ ਮਹੀਨਾ ਛੁੱਟੀਆਂ 'ਚ ਇੱਥੇ ਹੀ ਆਓ। ਏਸੀ ਹਾਲ ਬਣਾਏ ਆ ਤੁਹਾਡੇ ਲਈ। ਦੇਖੋ, ਆਮ ਤੌਰ ਤੇ ਮੇਲਿਆਂ ਦੇ ਵਿੱਚ ਏਸੀ ਹਾਲ ਤੁਹਾਨੂੰ ਕਿਤੇ ਨਹੀਂ ਮਿਲਣਾ। ਫਿਸ਼ ਐਕਵੇਰੀਅਮ 'ਚ ਅਸੀਂ ਏਸੀ ਹਾਲ ਬਣਾਇਆ ਔਰ ਟਿਕਟ ਸਿਰਫ ਸੌ ਰੁਪਈਆ ਹੈ। ਤੁਸੀਂ ਦੇਖੋ ਮਾਲ 'ਚ ਜਾਂਦੇ ਹੋ, ਢਾਈ ਸੌ ਰੁਪਏ ਤੋਂ ਘੱਟ ਟਿਕਟ ਨਹੀਂ ਹੁੰਦੀ, ਇੱਥੇ ਸੌ ਰੁਪਏ ਟਿਕਟ ਇੱਕ, ਠੀਕ ਹੈ। ਏਸੀ ਹਾਲ ਹੈ, ਤਿੰਨ ਗੈਲਰੀਆਂ ਔਰ ਅੰਡਰ ਵਾਟਰ ਵੀ ਹੈ ਫਿਸ਼ ਔਰ ਅੱਪਰ ਵਾਟਰ ਵੀ ਹੈ। ਇਹ ਤੁਸੀਂ ਘੁੰਮੋਗੇ ਉੱਪਰ ਦੇਖੋਗੇ ਸਰ ਵੀ ਥੱਲੇ ਜ਼ਮੀਨ ਦੇ ਵਿੱਚ ਵੀ ਐਕਵੇਰੀਅਮ ਬਣੇ ਹੋਏ ਆ ਔਰ ਛੱਤ ਤੇ ਵੀ। ਔਰ ਮਛਲੀ ਵੀ ਤੁਸੀਂ ਦੇਖੋਗੇ, ਬੰਦੇ ਤੋਂ ਵੱਡੀਆਂ ਵੱਡੀਆਂ ਮਛਲੀਆਂ ਤੱਕ ਵੀ ਸਾਡੇ ਕੋਲ ਇੱਥੇ ਲੱਗੀਆਂ ਹੋਈਆਂ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਹਰ ਤਰ੍ਹਾਂ ਦੀ ਮਛਲੀ ਹੈਗੀ ਹੈ। ਅਸੀਂ ਚਾਹੁੰਦੇ ਹਾਂ, ਮੈਂ ਦੇਖੋ ਲੋਕਲ ਹੈਗਾ, ਮੈਂ ਚਾਹੁੰਦਾ ਮੇਰਾ ਸ਼ਹਿਰ, ਮੇਰੇ ਸ਼ਹਿਰ ਵਾਸੀ ਬੱਚੇ ਸਭ ਖੁਸ਼ ਰਹਿਣ ਔਰ ਪੂਰਾ ਇੰਜੋਏ ਕਰਨ। ਬੜੇ ਬੜੇ ਝੂਲੇ ਹਰ ਤਰ੍ਹਾਂ ਦੇ ਲਾਏ ਹੋਏ ਆ। ਖਾਣ ਪੀਣ ਦੀ ਇਸ ਵਾਰ ਬਹੁਤ ਵਧੀਆ ਵਧੀਆ ਸਟਾਲਾਂ ਲਿਆਂਦੀਆਂ ਹੋਈਆਂ, ਖਰੀਦਦਾਰੀ ਦੀਆਂ, ਚੂਰਨ ਦੀਆਂ, ਜਾਇਕਾ ਚੂਰਨ ਦੀਆਂ, ਲਖਨਊ ਦੀਆਂ, ਫਰਨੀਚਰ ਦੀਆਂ, ਹੈਂਡੀਕ੍ਰਾਫਟਸ ਦੀਆਂ, ਹਰ ਤਰ੍ਹਾਂ ਦੀਆਂ ਸਟਾਲਾਂ ਆਈਆਂ ਹੋਈਆਂ। ਡੇਢ ਮਹੀਨਾ ਚੱਲੇਗਾ ਜੀ, ਸੱਤ ਜੁਲਾਈ ਤੱਕ ਪੱਕਾ ਹੈ। ਬਾਕੀ ਪਬਲਿਕ ਦਾ ਹੁਕਮ ਹੋਇਆ ਤਾਂ ਵਧਾ ਦਿਆਂਗੇ।